ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਮੋਗੇ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਸਥਿਤ ਆ ਮਿੱਤਰੋ। ਜਦੋਂ ਆਪਾਂ ਬਾਘੇ ਪੁਰਾਣੇ ਤੋਂ ਮੋਗੇ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ, ਚਾਰ ਪੰਜ ਕਿਲੋਮੀਟਰ ਦੀ ਦੂਰੀ ਤੈਅ ਕਰਨ ਬਾਅਦ ਬੋਰਡ ਦੇ ਉੱਤੇ ਲੱਗਿਆ ਹੋਇਆ ਮਿਲਦਾ ਵਾ ਆਪਾਂ ਨੂੰ ਪਿੰਡ ਗਿੱਲ। ਗਿੱਲ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਇੱਕ ਗਿੱਲ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਵੀ ਆ, ਉਹ ਆਪਣੇ ਮੁੱਦਕੀ ਦੇ ਨੇੜੇ ਰਹਿ ਜਾਂਦਾ। ਇਹ ਬਾਘੇ ਪੁਰਾਣੇ ਦੇ ਕੋਲੇ ਪਿੰਡ ਆ ਮਿੱਤਰੋ ਗਿੱਲ। ਤੇ ਗਿੱਲ ਪਿੰਡ ਅਸਕਰੀ ਡਾਕਟਰੀ ਇੰਡਸਟਰੀ ਦੇ ਵਿੱਚ ਜਦੋਂ ਵੀ ਕਿਤੇ ਨਾਂ ਆਉਂਦਾ ਵਾ ਆਪਾਂ ਨੂੰ, ਹਸਪਤਾਲ ਵੀ ਇੱਥੇ ਬਹੁਤ ਵੱਡਾ ਵਾ ਮਿੱਤਰੋ। ਅੱਜ ਆਪਾਂ ਜਿਸ ਘਰ ਦੇ ਵਿੱਚ ਮੌਜੂਦ ਆ, ਦੋ ਜਾਨਵਰ ਵਿਕਾਊ ਆ। ਇੱਕ ਟੌਪ ਕਲਾਸ ਵੈੜ ਵਿਖਾਊਂਗਾ ਤੁਹਾਨੂੰ ਮਿੱਤਰੋ ਸੂਣ ਵਾਲੀ, ਤੇ ਇੱਕ ਟੌਪ ਦਾ ਤੁਹਾਨੂੰ ਵਿਖਾਊਂਗਾ ਕੱਟਾ। ਦੋਵਾਂ ਜਾਨਵਰਾਂ ਦੀ ਪ੍ਰੋਪਰ ਜਾਣਕਾਰੀ, ਪ੍ਰੋਪਰ ਡਿਟੇਲ ਆਪਾਂ ਮਾਲਕਾਂ ਤੋਂ ਲੈਂਦੇ ਹੋਏ ਮਿਲਦੇ ਆ। ਫਿਰ ਆਪਾਂ ਜਾਨਵਰਾਂ ਨੂੰ ਤੋਰ ਫਿਰ ਕੇ ਵੇਹਣੇ ਆ। ਆਓ ਕਰਦੇ ਹਾਂ ਸਾਰੀ ਗੱਲਬਾਤ ਆਪਾਂ ਭਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਮਹਾਰਾਜ ਜੀ?
ਠੀਕ ਠਾਕ ਹੈ, ਬਹੁਤ ਵਧੀਆ ਜੀ, ਠੀਕ ਠਾਕ ਹੈ ਸਰ।
ਸਿਹਤਾਂ ਦੇ ਪਰਿਵਾਰ ਜੀ? ਅੱਛਾ, ਨਾਮ ਦੱਸ ਦਈਏ ਦਰਸ਼ਕ ਵੀਰਾਂ ਨੂੰ ਇੱਕ ਵਾਰੀ ਆਪਣਾ।
ਜਗਤਾਰ ਸਿੰਘ ਜੀ, ਮੇਹਰ ਸਿੰਘ ਜੀ।
ਸਨ ਆਫ ਜੀ? ਗੁਰਦੁਆਰੇ ਦੀ ਨਾਲ ਹੀ ਗਲੀ ਆਉਂਦੀ ਆਪਣੇ।
ਹਾਂਜੀ, ਨਾਲ ਦੀ ਗਲੀ ਹੈ।
ਠੀਕ ਹੈ ਜੀ। ਅੱਛਾ ਬਾਈ ਜਗਤਾਰ ਸਿੰਘ, ਪਹਿਲਾਂ ਪਰਿਵਾਰ ਸੁਣਾ।
ਹਾਂਜੀ, ਠੀਕ ਠਾਕ ਹੈ ਜੀ, ਬਹੁਤ ਵਧੀਆ।
ਠੀਕ ਹੈ, ਚੜ੍ਹਦੀ ਕਲਾ ਜੀ।
ਹਾਂਜੀ ਜੀ,
ਠੀਕ ਆ। ਅੱਜ ਜਾਨਵਰ ਵੇਚਣੇ ਆਪਾਂ ਦੋ, ਹਨਾ ਜੀ?
ਹਾਂਜੀ ਹਾਂਜੀ, ਘਰ ਦੇ ਹੀ ਹੈ।
ਤੇ ਦੋਵੇਂ ਜਾਨਵਰ ਘਰ ਦੇ ਹੀ ਆ ਜੀ? ਠੀਕ ਆ। ਪਹਿਲੇ ਨੰਬਰ ਤੇ ਜਿਹੜੀ ਗਾਂ ਆ ਬਾਈ, ਇਹ ਕਿੰਨਵਾਂ ਸੂਆ ਸੂੰਦੀ ਆ ਜੀ?
ਦੂਜਾ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ ਹਾਂਜੀ।
ਕਿੰਨੇ ਦਿਨ ਲੈ ਜਾਊਗੀ ਬਾਈ ਹਜੇ?
ਹਜੇ ਇਹ ਦਸ ਕੁ ਦਿਨ ਲਏ ਜੀ।
ਦਸ ਦਿਨ ਲੈ ਜਾਊਗੀ।
ਹਾਂਜੀ ਹਾਂਜੀ।
ਕਿੰਨਾ ਦੁੱਧ ਦਿੱਤਾ ਹੋਇਆ ਇਹਨੇ ਪਹਿਲਾਂ
ਇਹਨੇ ਅਠਾਰਾਂ ਕੁ ਲੀਟਰ ਦਿੱਤੇ।
ਪਹਿਲੇ ਸੂਏ ਦੇ ਵਿੱਚ?
ਹਾਂਜੀ ਹਾਂਜੀ।
ਠੀਕ ਆ। ਹੁਣ ਦੂਜਾ ਸੂਆ ਸੂਣਾ ਵਾ ਇਹਨੇ ਜੀ?
ਦੂਜਾ ਸੂਆ ਜੀ।
ਠੀਕ ਆ ਮਹਾਰਾਜ। ਤੇ ਚੋਣ ਚਾਣ ਨੂੰ ਠੰਡੀ ਸੀਲ ਓਕੇ, ਜਿਹੜਾ ਕੋਈ ਮਰਜ਼ੀ ਚੋਈ ਜਾਵੇ, ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ।
ਆਫ ਕੈਮਰੇ ਤੇ ਗੱਲਬਾਤ ਕਰਦਾ ਸੀ ਦਰਸ਼ਕ ਵੀਰੋ, ਕੋਈ ਇਹਨੂੰ ਭਾਵੇਂ ਤਿੰਨ ਟਾਈਮ ਚੋ ਲਵੇ, ਪਾਲਾ ਚੋਂਦਿਆਂ ਚੋਂਦਿਆਂ ਭਾਵੇਂ ਜਿੱਥੋਂ ਮਰਜ਼ੀ ਜਾ ਕੇ ਫਿਰ ਇਹਦੇ ਆ ਕੇ ਥੱਲੇ ਬਹਿ ਜਾ, ਸੀਲ ਠੰਡੀ ਬਹੁਤ ਆ। ਅੱਛਾ, ਕੀ ਰੇਟ ਰਹੂਗਾ ਇਹਦਾ ਮਹਾਰਾਜ ਜੀ?
ਇਹਦਾ ਇੱਕ ਵੀਹ ਕਿਹਾ ਜੀ।
ਇੱਕ ਵੀ ਮਾਨਤਾਨ ਵਿੱਚੋਂ ਜੀ ਕਿੰਨੇ ਕੁ ਦੀ ਵੇਚਣ ਦਾ, ਕਿੰਨੇ ਕੁ ਦੀ ਇਰਾਦਾ ਆਈਡੀਆ?
ਮਾਨ ਤਾਨ ਹੋ ਜਾਊਗਾ ਪੂਰਾ। ਇਰਾਦਾ ਇੱਕ ਦਸ ਤੇ।
ਠੀਕ ਹੈ, ਤੋਰਿਓ ਮਾੜਾ ਜਿਹਾ, ਕੱਢਿਓ ਬਾਹਰ ਨੂੰ, ਖੋਲਿਓ। ਲੈ ਵੀ ਮਿੱਤਰੋ, ਦੂਜਾ ਸੂਆ ਸੂੰਦੀ ਆ। ਥੋੜੀ ਜੀ ਮੰਨ ਲਓ ਜਿਵੇਂ ਆਪਾਂ ਕਹਿ ਸਕਦੇ ਚੋਣ ਦਾ ਲਾਲਚ ਆਪਾਂ ਅਕਸਰ ਹੀ ਕਰ ਜਾਂਦੇ ਆ, ਉਹ ਚੀਜ਼ ਦੇ ਨਾਲ ਅੰਗ ਫਿੱਕਾ ਰਹਿ ਜਾਂਦਾ ਹੁੰਦਾ। ਗਾਂ ਵੈਸੇ ਵਜਨ ਵਜੂਦ ਵੱਲੋਂ ਗੋਲ, ਲੇਵੇ ਭਾਂਡੇ ਵੱਲੋਂ ਬਹੁਤ ਖਰੀ ਆ ਕਰਮ ਵਾਲੀ। ਥਣ ਤੁਹਾਨੂੰ ਮਾੜੇ ਲੈ ਜਾਓ, ਲੰਮੀ ਲੈ ਜਾਓ। ਥਣ ਲੇਵੇ ਵੱਲੋਂ ਬਹੁਤ ਜ਼ਬਰਦਸਤ ਆ ਕਰਮ ਵਾਲੀ। ਦੇਖਿਓ ਕਿ ਤੁਸੀਂ ਤੁਰਦੀ ਤਰਦੀ ਤੁਹਾਨੂੰ ਸਾਰਾ ਪਤਾ ਲੱਗੀ ਜਾਣਾ ਮਿੱਤਰੋ। ਆਹ ਵੇਖੋ ਲੇਵਾ ਲੂਵਾ ਇਹਦਾ ਕਰਮ ਵਾਲੀ ਦਾ। ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਐਨ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਯਾਰ, ਕੋਈ ਕਹਿਣ ਵਾਲੀ ਗੱਲ ਨਹੀਂ, ਤੁਹਾਨੂੰ ਪਸੰਦ ਆਊਗੀ। ਆਹ ਵੇਖੋ ਹੁਣ ਇਹਦਾ ਕੱਦ, ਸਾਈਜ਼, ਅਕਸਰ ਸਾਰੀ ਜਿੰਨੀ ਹੈਗੀ ਆ ਡਾਢੀ ਚੰਗੀ ਬਣ ਦਿਓ ਬਸ ਜੀ। ਰੇਟ ਆ ਜਿਹੜਾ ਉਹ ਇੱਕ ਲੱਖ ਵੀਹ ਹਜ਼ਾਰ ਰੁਪਈਆ, ਇੱਕ ਲੱਖ ਦਸ ਹਜ਼ਾਰ ਦੀ ਬਾਈ ਉਹਨਾਂ ਦੇ ਵੀ ਆਪਾਂ ਦੇਣੀ ਆ। ਤੇ ਹੈ ਬਾਈ, ਰੇਟ ਥੋੜਾ ਜਿਹਾ ਮੈਨੂੰ ਜ਼ਿਆਦਾ ਲੱਗਿਆ ਵੇਚਣ ਦਾ, ਕਿੰਨੇ ਕੁ ਦਾ ਇਰਾਦਾ ਤੇਰਾ? ਸਹੀ ਸਹੀ
ਪਚਾਨਵੇਂ ਕੁ ਤਾਈਂ ਦੇ ਦਿਆਂਗੇ, ਲਾਸਟ ਪਚਾਨਵੇਂ ਤਾਈਂ ਦੇ।
ਹੈ ਪਚਾਨਵੇਂ ਦੀ?
ਹਾਂਜੀ।
ਪਝੱਤਰ ਦੀ ਨਾ ਦਈਏ?
ਨਹੀਂ ਨਹੀਂ, ਲਾਸਟ ਪਚਾਨਵੇਂ ਦੀ।
ਮੈਂ ਤਾਂ ਨਾ ਪਝੱਤਰ ਦੀ ਜਾਣ ਦੇ ਕੋਈ ਨਹੀਂ ਹੈ।
ਨਹੀਂ ਨਹੀਂ, ਪਚਾਨਵੇਂ ਦੀ ਲਾਸਟ।
ਠੀਕ ਆ ਬਾਈ, ਚੱਲ ਕੋਈ ਨਾ, ਮੌਕੇ ਤੇ ਆਏਗਾ ਤਾਂ ਗੱਲਬਾਤ ਹੋ ਜੂਗੀ।
ਹਾਂਜੀ ਹਾਂਜੀ, ਮਾਨਤਾ ਨਹੀਂ
ਠੀਕ ਆ ਬਾਈ। ਲੈ ਵੀ ਮਿੱਤਰੋ, ਸੋਹਣਾ ਲੇਵਾ ਲੱਗਾ, ਇਹਨੂੰ ਕਰਿਓ ਮਾੜਾ ਜਿਹਾ। ਨਹੀਂ ਮਿੱਤਰੋ, ਬਹੁਤ ਸੋਹਣੀ ਜਿਹੜੀ ਥੱਲੋਂ ਕਰਮ ਵਾਲੀ ਇਹ ਤਿਆਰ ਹੋਈ ਹੈ, ਦੇਖੋ ਕਿਰਾਂ ਦੀ। ਹੂੰ ਹਾਏ ਦਸ ਦਿਨ ਬਾਕੀ ਆ, ਦਸਾਂ ਦਿਨਾਂ 'ਚ ਕੋਈ ਦੀ ਕੁਝ ਨਹੀਂ ਨਿਖਰ ਜਾਣਾ ਕਰਮ ਵਾਲੀ ਨੇ ਮਿੱਤਰੋ।
ਆਏ ਨਹੀਂ ਕੋਈ ਲੈ ਆ ਤਾਂ। ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ, ਓਕੇ।
ਹਾਂਜੀ ਹਾਂਜੀ
ਤੇ ਇਹ ਹੋ ਗਈ ਆਪਣੀ ਇੱਕ ਨੰਬਰ ਤੇ। ਦੋ ਨੰਬਰ ਤੇ ਆਪਣਾ ਕੱਟਾ ਜਿਹੜਾ ਜੀ, ਇਹ ਕਿੰਨੀ ਉਮਰ ਦਾ ਬਾਈ?
ਹਾਂਜੀ ਹਾਂਜੀ। ਇਹ ਢਾਈਆਂ ਸਾਲਾਂ ਦਾ।
ਢਾਈਆਂ ਸਾਲਾਂ ਦਾ। ਮਈਆਂ ਮਈਆਂ ਕ੍ਰਾਸ ਕਰਦਾ ਫਿਰ ਕਿ ਨਹੀਂ ਹਜੇ?
ਪੰਜ ਨਹੀਂ ਜੀ, ਛੱਡਿਆ ਹੀ ਨਹੀਂ, ਲੱਗ ਜੂਗਾ।
ਹਜੇ ਛੱਡਿਆ ਨਹੀਂ। ਵੈਸੇ ਲੱਗਦਾ ਜਾਊਗਾ ਕ੍ਰਾਸ ਇੱਦਾਂ ਸਾ, ਮਤਲਬ ਦੋ ਕੁ ਮਹੀਨਿਆਂ ਦੇ ਛੱਡ ਦਵੇ ਕੋਈ, ਹਨਾ?
ਹਾਂਜੀ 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 ਹਾਂਜੀ
ਹੂੰ ਦੰਦੋਂ ਦਾ ਫਿਰ ਦੋਦਾ ਹੋ ਗਿਆ ਹੋਣਾ ਨਾ ਜੀ। ਸਿੰਘ ਸੁੰਗ ਬਹੁਤ ਸੋਹਣਾ ਕੱਟੇ ਦਾ, ਹਨਾ ਬਾਈ? ਇਹ ਬਾਪ ਵਾਲੇ ਪੱਖ ਤੋਂ ਹੈਗਾ ਨਿਉਣ ਦਾ ਜੀ।
ਹਾਂਜੀ।
ਠੀਕ ਹੈ। ਮਾਂ ਦਾ ਦੁੱਧ ਕਿੰਨਾ ਕੁ ਦੱਸਿਆ ਸੀ ਜੀ?
ਇਹਦਾ ਅਠਾਰਾਂ ਲੀਟਰ ਦੱਸਿਆ।
ਅਠਾਰਾਂ ਲੀਟਰ। ਆਪਣੇ ਘਰ ਦਾ ਹੀ ਆ ਇਹ ਜਾਂ ਲਿਆ ਲੂ ਸੀ?
ਰਿਸ਼ਤੇਦਾਰੀ ਚੋਂ, ਘਰ ਦਾ ਹੀ ਹੈ ਸਮਝ।
ਅੱਛਾ, ਸੀ ਰਿਸ਼ਤੇਦਾਰੀ ਚੋਂ ਆਇਆ ਹੋਇਆ।
ਹਾਂਜੀ ਹਾਂਜੀ।
ਠੀਕ ਹੈ ਮਹਾਰਾਜ। ਤੇ ਇਹਦਾ ਰੇਟ ਕੀ ਰੱਖਿਆ ਜੀ?
ਇਹਦਾ ਰੇਟ ਦੱਸੋ ਜੀ ਕੀ ਰੱਖੀਏ, ਤੁਸੀਂ ਦੱਸ ਦਿਓ ਜਾਇਜ਼ ਜਾਇਜ਼ ਜੀ।
ਕਿੰਨੇ? ਹਾਂਜੀ ਹਾਂਜੀ ਅੰਕਲ ਜੀ, ਫਿਰ ਉਹਦਾ ਕੀ ਵਿਚਾਰ ਬਣਾਈ ਜਾਂਦੇ?
ਇਹਦਾ ਜੀ ਕੋਈ ਫਿਰ ਰੇਟ ਆਪਾਂ ਫੋਨ 'ਤੇ ਕਰ ਲਾਂਗੇ।
ਫੋਨ ਤੇ ਵੀ ਰਾਏ ਕਰਕੇ ਦੱਸਣੀ ਹੈ, ਕਿਉਂਕਿ ਬਾਈ ਬਾਈ ਨੇ ਕਿਸੇ ਨਾਲ ਰਾਏ ਕਰਨੀ ਹੈ, ਫਿਰ ਤੁਹਾਨੂੰ ਰੇਟ ਦੱਸ ਦੂਗਾ ਬਈ ਫੋਨ ਦੇ ਉੱਤੇ ਪੁੱਛ ਲਿਓ ਤੁਸੀਂ, ਉਹ ਉਹਨੂੰ ਰਾਏ ਹੋ ਜੂਗੀ ਜਦੋਂ ਆਪਾਂ ਵੀਡੀਓ ਲਾਂਚ ਕਰਨੀ ਆ।
ਹਾਂਜੀ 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 ਹਾਂਜੀ, ਰਾਏ ਕਰਕੇ। ਹਾਂਜੀ
ਸਿੰਗੀ ਸੁੰਗੀ ਤੋਰ ਦਿਓ ਮਾੜਾ ਜਿਹਾ ਕੱਟੇ ਬਾਅਦ।
ਹਾਂਜੀ ਹਾਂਜੀ।
ਵੇਖੋ ਮਿੱਤਰੋ, ਕੱਟੇ ਦੀ ਸ਼ਕੀਨੀ ਬਾ ਕਮਾਲ ਆ, ਐਨ ਤੁਹਾਨੂੰ ਪਸੰਦ ਆਊਗਾ ਯਾਰ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਹੂੰ ਐ ਓਕੇ ਦੀ ਰਿਪੋਰਟ ਆ ਹਰ ਪੱਖ ਤੋਂ ਬਾਈ।
ਮਾੜਾ ਰੋਕ ਲਈ,
ਹੂੰ ਦੇਖੋ ਕਰਾ ਦੀ ਮਿੱਤਰੋ।
ਰੋਕ ਲਈ।
ਲੈ ਮਿੱਤਰੋ, ਹੁਣ ਤੁਹਾਨੂੰ ਤੁਰਦਾ ਫਿਰਦਾ ਮੈਂ ਦਿਖਾਉਣਾ ਕਰਾਂ ਦੀ ਓਕੇ ਦੀ ਰਿਪੋਰਟ। ਕੱਟੇ ਦੀ ਤੋਰ ਧਾਰ ਬੜੀ ਚੰਗੀ, ਮੇਲਿਆਂ ਵਾਲਾ ਕੱਟਾ ਕਹਿਣ ਦੀ ਭਾਵੇ ਆ ਮਿੱਤਰੋ, ਕਿਉਂਕਿ ਬਹੁਤ ਖੰਡਨੀ ਖੁੱਡਨੀ ਤੋਂ ਕਮਾਲ ਆ। ਔਰ ਬਾਪ ਵਾਲੇ ਪੱਖ ਤੋਂ ਨਿਉਣ ਦਾ ਵਾ, ਸੀਮਨ ਬਾਈ ਹੁਣਾਂ ਦੇ ਕੋਲੇ ਆ, ਸਟਰਾ ਸਾਂਭਿਆ ਹੋਇਆ, ਤੁਸੀਂ ਭਾਵੇਂ ਦੇਖ ਵੀ ਲਿਆ। ਸੀਲ ਠੰਡਾ ਵੀ ਬਹੁਤ ਆ ਕੱਟਾ। ਉਮਰ ਢਾਈ ਸਾਲ ਦੀ ਹੋ ਗਈ ਨਾ ਅੰਕਲ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਵੇਖੋ ਮਿੱਤਰੋ, ਕਹਿੰਦੇ ਬਿਊਟੀ ਬਾਟੀ ਕੱਟੇ ਦੀ, ਪੈਰਾਂ ਦੀ ਬਣਤਰ ਸਿੱਧੀ ਜਾਵਾਂ। ਤੋਰ ਦਿਓ ਮਾੜਾ ਜਿਹਾ ਇਹਨੂੰ ਜੀ, ਇੱਥੋਂ ਕੱਢ ਲਿਓ ਅੱਗੇ ਗਾਂ ਵੈੜ ਵਾਲੇ ਪਾਸੇ ਨੂੰ ਲੈ।
ਆ ਜਾ ਆ ਜਾ
ਤੋਰ ਤਾਰ ਵੇਖੋ ਦੀ, ਪੱਧਰਾ ਪੈਰ ਆ ਜਾਵਾਂ ਸਿੱਧਾ, ਇੱਕ ਵੀ ਪੈਰ ਦਾ ਜਿਹੜਾ ਵਾਲਾ ਜਿਹੜਾ ਉਹ ਨਹੀਂ ਪੈਂਦਾ ਮਿੱਤਰੋ, ਕਿਉਂਕਿ ਕੱਟਾ ਹਮੇਸ਼ਾ ਪੈਰਾਂ ਤੋਂ ਤੇ ਟੈਸਟੀਕਲਾਂ ਤੋਂ ਸ਼ੁੱਧਤਾ ਹੋਣੀ ਵੱਖਰੀ ਹੁੰਦੀ ਹੈ ਗੱਲ। ਹਾਂ ਵੇਖੋ ਕਿਰਾਂ ਦੀ ਹੁਣ ਮਿੱਤਰੋ। ਹਾਂ ਨਹੀਂ ਠੀਕ ਹੈ ਬਾਈ, ਓਕੇ ਜੀ। ਪਿੱਠ ਪੂੜਾ ਖੜਨੀ ਖੁੜਨੀ ਕੱਟੇ ਦੀ ਸਾਰੇ ਪੱਖ ਤੋਂ ਕਮਾਲ ਆ ਯਾਰ, ਕਹਿਣ ਤੋਂ ਭਾਵੇ ਆ। ਹੂੰ
ਆ ਜਾ
ਬਸ ਬੰਨ ਦਿਓ ਜੀ।
ਆ ਜਾ।
ਲੈ ਵੀ ਮਿੱਤਰੋ,
ਹੂੰ।
ਬਾ ਬੰਨ ਦਿਓ ਅੰਕਲ ਜੀ। ਤੇ ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੈਣਗੇ। ਨੰਬਰ ਦੱਸਿਓ ਕਿਹੜਾ ਦੀ ਜੀ।
ਅਠਾਨਵੇਂ ਇੱਕ ਸੌ ਛਪੰਜਾ ਜੀ, ਜ਼ੀਰੋ ਪੰਤਾਲੀ ਤ੍ਰਿਆਨਵੇਂ।
ਜੀ ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਇੱਕ ਸੌ ਛਪੰਜਾ ਜ਼ੀਰੋ ਪੰਤਾਲੀ ਤ੍ਰਿਆਨਵੇਂ।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਰਾਬਤਾ ਕਾਇਮ। ਇਹ ਦੋ ਜਾਨਵਰ ਬਾਈ ਹੁਣਾਂ ਦੇ ਵਿਕਾਊ ਆ। ਪਿੰਡ ਹੈਗਾ ਗਿੱਲ ਤੇ ਜ਼ਿਲ੍ਹਾ ਹੈਗਾ ਮੋਗਾ।